ਜੈ ਭੀਮ, ਜੈ ਭਾਰਤ। ਦੋਸਤੋ, ਅੱਜ ਦੇ ਇਸ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਡਾਕਟਰ ਮਨਮੋਹਨ ਸਿੰਘ ਦੀ ਸ਼ਖਸੀਅਤ ਨੂੰ ਲੈ ਕੇ। ਬੇਸ਼ੱਕ ਸਰੀਰਕ ਤੌਰ ਤੇ ਸਾਡੇ ਦਰਮਿਆਨ ਨਹੀਂ, ਲੇਕਿਨ ਇੱਕ ਚੰਗੀ ਇਨਸਾਨੀਅਤ, ਕਾਬਲੀਅਤ ਦੇ ਮਾਲਿਕ ਇਸ ਸ਼ਖਸੀਅਤ ਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਵੇਗਾ। ਡਾਕਟਰ ਮਨਮੋਹਨ ਸਿੰਘ, ਜੋ ਹਮੇਸ਼ਾ ਉਹਨਾਂ ਦੇ ਨਾਮ ਨਾਲ ਖਾਮੋਸ਼ੀ ਸ਼ਬਦ ਲੱਗਾ ਹੁੰਦਾ ਸੀ ਕਿ ਉਹ ਬੋਲਦੇ ਘੱਟ ਨੇ, ਚੁੱਪ ਜ਼ਿਆਦਾ ਰਹਿੰਦੇ ਨੇ, ਪਰ ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜੋ ਉਹਨਾਂ ਦੀ ਖਾਮੋਸ਼ੀ ਨੇ ਭਾਰਤ ਨੂੰ ਬੁਲੰਦੀਆਂ ਤੇ ਪਹੁੰਚਾਇਆ, ਉਹ ਅੱਜ ਦੇ ਸ਼ੋਰ ਸ਼ਰਾਬਾ ਕਰਨ ਵਾਲੇ ਰਾਜਨੀਤਿਕ ਨੇਤਾਵਾਂ ਤੋਂ ਨਹੀਂ ਹੋ ਸਕਿਆ। ਡਾਕਟਰ ਮਨਮੋਹਨ ਸਿੰਘ, ਜਿਨ੍ਹਾਂ ਦਾ ਜਨਮ ਪਾਕਿਸਤਾਨ ਦੇ ਵਿੱਚ ਹੋਇਆ, ਜੋ ਰਿਸਪੈਕਟ ਡਾਕਟਰ ਮਨਮੋਹਨ ਸਿੰਘ ਨੂੰ ਭਾਰਤ ਵਿੱਚ ਦਿੱਤੀ ਜਾਂਦੀ ਹੈ, ਉਹੀ ਰਿਸਪੈਕਟ ਆਲੇ ਦੁਆਲੇ ਦੇ ਦੇਸ਼ਾਂ ਵਿੱਚ ਵੀ ਦਿੱਤੀ ਜਾਂਦੀ ਹੈ। ਡਾਕਟਰ ਮਨਮੋਹਨ ਸਿੰਘ ਇੱਕ ਐਸਾ ਨਾਮ ਹੈ ਜੋ ਅਰਥ ਸ਼ਾਸਤਰ ਦਾ ਚਲਦਾ ਫਿਰਦਾ ਇਨਸਾਈਕਲੋਪੀਡੀਆ ਹੈ। ਡਾਕਟਰ ਮਨਮੋਹਨ ਸਿੰਘ ਦੇ ਕੀਤੇ ਹੋਏ ਸਟਰਗਲ ਨੂੰ ਲੈ ਕੇ ਔਰ ਭਾਰਤ ਦੇ ਵਿੱਚ ਦੋ ਵਾਰ ਬਤੌਰ ਵਜ਼ੀਰ ਆਜ਼ਮ, ਪ੍ਰਧਾਨ ਮੰਤਰੀ ਦੇ ਤੌਰ ਤੇ ਉਹਨਾਂ ਨੇ ਸੇਵਾ ਦਿੱਤੀ ਹੈ, ਲੇਕਿਨ ਅਫਸੋਸ ਦੀ ਗੱਲ ਹੈ ਕਿ ਸਰੀਰ ਛੱਡਣ ਤੋਂ ਬਾਅਦ ਕੁਝ ਇੱਕ ਨੇਤਾਵਾਂ ਦੀ ਘਟੀਆ ਸੋਚ ਸਦਕਾ ਉਹਨਾਂ ਨੂੰ ਜੋ ਰਿਸਪੈਕਟ ਮਿਲਣੀ ਚਾਹੀਦੀ ਸੀ, ਉਹ ਨਹੀਂ ਮਿਲੀ। ਇਸ ਗੱਲ ਦਾ ਅਫਸੋਸ ਰਹਿੰਦੀ ਦੁਨੀਆ ਤੱਕ ਰਹੇਗਾ। ਅੱਜ ਦੇ ਇਸ ਐਪੀਸੋਡ ਦੇ ਵਿੱਚ ਉਹਨਾਂ ਦੇ ਜਨਮ ਨੂੰ ਲੈ ਕੇ ਔਰ ਉਹਨਾਂ ਦੇ ਕੀਤੇ ਹੋਏ ਕਾਰਜਾਂ ਨੂੰ ਲੈ ਕੇ, ਕਿਹੜੀ-ਕਿਹੜੀ ਸਰਕਾਰ ਦੇ ਵਿੱਚ ਕਿਹੜੇ-ਕਿਹੜੇ ਮੰਤਰੀ ਪਦ ਤੇ ਰਹੇ, ਇਸ ਬਾਰੇ ਡਿਟੇਲ 'ਚ ਗੱਲਬਾਤ ਕਰਨ ਜਾ ਰਹੇ ਹਾਂ। ਦੋਸਤੋ, ਡਾਕਟਰ ਮਨਮੋਹਨ ਸਿੰਘ ਦਾ ਜਨਮ ਛੱਬੀ ਸਤੰਬਰ ਉੱਨੀ ਸੌ ਬੱਤੀ ਨੂੰ ਪਾਕਿਸਤਾਨ ਦੇ ਇੱਕ ਪਿੰਡ ਵਿੱਚ, ਜਿਸ ਦਾ ਨਾਮ ਗਾਹ ਦੱਸਿਆ ਜਾ ਰਿਹਾ, ਉਸ ਪਿੰਡ ਵਿੱਚ ਜਨਮ ਹੋਇਆ। ਡਾਕਟਰ ਮਨਮੋਹਨ ਸਿੰਘ ਦਾ ਪਰਿਵਾਰ ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਦੀ ਵੰਡ ਦੇ ਦੌਰਾਨ ਭਾਰਤ ਆ ਗਿਆ ਔਰ ਉਹਨਾਂ ਨੇ ਆਕਸਫੋਰਡ ਤੋਂ ਅਰਥ ਸ਼ਾਸਤਰ ਵਿੱਚ ਡਾਕਟਰੇਟ ਕਰਨ ਤੋਂ ਬਾਅਦ ਡਾਕਟਰ ਮਨਮੋਹਨ ਸਿੰਘ ਉੱਨੀ ਸੌ ਛਿਆਹਠ ਤੋਂ ਉੱਨੀ ਸੌ ਉਣਹੱਤਰ ਦੌਰਾਨ ਸੰਯੁਕਤ ਰਾਸ਼ਟਰ ਲਈ ਕੰਮ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਆਪਣੀ ਨੌਕਰੀ ਸ਼ਾਹੀ ਕੈਰੀਅਰ ਦੀ ਸ਼ੁਰੂਆਤ ਕੀਤੀ, ਜਦੋਂ ਕਿ ਲਲਿਤ ਨਾਰਾਇਣ ਮਿਸ਼ਰਾ ਨੇ ਉਹਨਾਂ ਨੂੰ ਵਣਜ ਅਤੇ ਉਦਯੋਗ ਮੰਤਰਾਲਿਆ ਵਿੱਚ ਇੱਕ ਸਲਾਹਕਾਰ ਵਜੋਂ ਨਿਯੁਕਤ ਕੀਤਾ। ਉੱਨੀ ਸੌ ਸੱਤਰ ਤੋਂ ਉੱਨੀ ਸੌ ਅੱਸੀ ਦੇ ਦਹਾਕੇ ਦੌਰਾਨ ਮਨਮੋਹਨ ਸਿੰਘ ਨੇ ਭਾਰਤ ਸਰਕਾਰ ਵਿੱਚ ਕਈ ਅਹੁਦਿਆਂ ਤੇ ਕੰਮ ਕੀਤਾ, ਜਿਵੇਂ ਕਿ ਮੁੱਖ ਆਰਥਿਕ ਸਲਾਹਕਾਰ ਉੱਨੀ ਸੌ ਬਹੱਤਰ ਤੋਂ ਉੱਨੀ ਸੌ ਛਿਹੱਤਰ ਤੱਕ, ਰਿਜ਼ਰਵ ਬੈਂਕ ਦੇ ਗਵਰਨਰ ਉੱਨੀ ਸੌ ਬਿਆਸੀ ਤੋਂ ਉੱਨੀ ਸੌ ਪਚਾਸੀ ਤੱਕ ਅਤੇ ਯੋਜਨਾ ਕਮਿਸ਼ਨ ਦੇ ਮੁਖੀ ਉੱਨੀ ਸੌ ਪਚਾਸੀ ਤੋਂ ਉੱਨੀ ਸੌ ਸਤਾਸੀ ਤੱਕ। ਡਾਕਟਰ ਮਨਮੋਹਨ ਸਿੰਘ ਇੱਕ ਅਜਿਹੀ ਸ਼ਖਸੀਅਤ ਦੇ ਮਾਲਕ ਸਨ, ਉਹ ਖਾਮੋਸ਼ ਜ਼ਰੂਰ ਰਹਿੰਦੇ ਸੀ, ਪਰ ਖਾਮੋਸ਼ੀ ਵਿੱਚ ਹੀ ਕਈ ਵਾਰ ਅਜਿਹਾ ਕੁਝ ਕਹਿ ਜਾਂਦੇ ਕਿ ਨਾ ਹੋਂਠ ਹਿਲਾਨੇ ਕੀ ਕਸਮ ਖਾ ਰੱਖੀ ਹੈ ਤੂਨੇ, ਆਓ ਖਾਮੋਸ਼ ਰਹਿ ਕਰ ਹੀ ਕੋਈ ਬਾਤ ਕਰੇ। ਡਾਕਟਰ ਮਨਮੋਹਨ ਸਿੰਘ ਖਾਮੋਸ਼ੀ ਖਾਮੋਸ਼ੀ ਦੇ ਵਿੱਚ ਹੀ ਸਭ ਕੁਝ ਕਹਿ ਜਾਂਦੇ ਸੀ। ਦੋਸਤੋ, ਡਾਕਟਰ ਮਨਮੋਹਨ ਸਿੰਘ ਜਿੱਥੇ ਕਿ ਸਿਆਸਤਦਾਨ ਸਨ, ਉੱਥੇ ਅਰਥ ਸ਼ਾਸਤਰੀ, ਅਕਾਦਮਿਕ ਅਤੇ ਨੌਕਰਸ਼ਾਹ ਵੀ ਸਨ। ਜਿਵੇਂ ਉਹਨਾਂ ਨੇ ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਚੌਦਾਂ ਤੱਕ ਭਾਰਤ ਦੇ ਤੇਰ੍ਹਵੇਂ ਪ੍ਰਧਾਨ ਮੰਤਰੀ ਵਜੋਂ ਆਪਣੀਆਂ ਸੇਵਾਵਾਂ ਦਿੱਤੀਆਂ। ਉਹ ਪੰਡਿਤ ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ ਅਤੇ ਨਰਿੰਦਰ ਮੋਦੀ ਤੋਂ ਬਾਅਦ ਚੌਥੇ ਸਭ ਤੋਂ ਲੰਮੇ ਸਮੇਂ ਤੱਕ ਸੇਵਾ ਕਰਨ ਵਾਲੇ ਪ੍ਰਧਾਨ ਮੰਤਰੀ ਸਨ। ਭਾਰਤੀ ਰਾਸ਼ਟਰੀ ਕਾਂਗਰਸ ਦੇ ਮੈਂਬਰ ਮਨਮੋਹਨ ਸਿੰਘ ਭਾਰਤ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਵਜੋਂ ਵੀ ਪ੍ਰਧਾਨ ਮੰਤਰੀ ਹੋਣ ਦਾ ਮਾਣ ਪ੍ਰਾਪਤ ਹੈ। ਉਹ ਜਵਾਹਰ ਲਾਲ ਨਹਿਰੂ ਤੋਂ ਬਾਅਦ ਪਹਿਲੇ ਪ੍ਰਧਾਨ ਮੰਤਰੀ ਸਨ ਜੋ ਪੂਰੇ ਪੰਜ ਸਾਲ ਦਾ ਕਾਰਜਕਾਲ ਪੂਰਾ ਕਰਨ ਤੋਂ ਬਾਅਦ ਦੁਬਾਰਾ ਚੁਣੇ ਗਏ ਸੀ। ਦੋਸਤੋ, ਉੱਨੀ ਸੌ ਇਕਾਨਵੇਂ ਵਿੱਚ ਜਿਵੇਂ ਹੀ ਭਾਰਤ ਵਿੱਚ ਇੱਕ ਗੰਭੀਰ ਆਰਥਿਕ ਸੰਕਟ ਦਾ ਸਾਹਮਣਾ ਕਰਨਾ ਪਿਆ, ਨਵੇਂ ਚੁਣੇ ਗਏ ਪ੍ਰਧਾਨ ਮੰਤਰੀ ਪੀ ਵੀ ਨਰਸਿਮਹਾ ਰਾਓ ਨੇ ਗੈਰ ਸਿਆਸੀ ਸਿੰਘ ਨੂੰ ਵਿੱਤ ਮੰਤਰੀ ਵਜੋਂ ਆਪਣਾ ਕੈਬਨਿਟ ਵਿੱਚ ਸ਼ਾਮਲ ਕੀਤਾ। ਅਗਲੇ ਕੁਝ ਸਾਲਾਂ ਵਿੱਚ ਸਖਤ ਵਿਰੋਧ ਦੇ ਬਾਵਜੂਦ ਉਸਨੇ ਕਈ ਢਾਂਚਾਗਤ ਸੁਧਾਰ ਕੀਤੇ, ਜਿਨ੍ਹਾਂ ਨੇ ਭਾਰਤ ਦੀ ਆਰਥਿਕਤਾ ਨੂੰ ਉਦਾਰ ਬਣਾਇਆ। ਹਾਲਾਂਕਿ ਇਹ ਉਪਾਅ ਸੰਕਟ ਨੂੰ ਟਾਲਣ ਵਿੱਚ ਸਫਲ ਸਾਬਤ ਹੋਏ ਅਤੇ ਇੱਕ ਪ੍ਰਮੁੱਖ ਸੁਧਾਰਵਾਦੀ ਅਰਥ ਸ਼ਾਸਤਰ ਵਜੋਂ ਵੀ ਵਿਸ਼ਵ ਭਰ ਦੇ ਵਿੱਚ ਮਨਮੋਹਨ ਸਿੰਘ ਦਾ ਨਾਮ ਸੁਨਹਿਰੀ ਅਕਸ਼ਰਾਂ ਨਾਲ ਲਿਖਿਆ ਮਿਲਦਾ ਹੈ। ਉੱਨੀ ਸੌ ਛਿਆਨਵੇਂ ਦੀਆਂ ਆਮ ਚੋਣਾਂ ਵਿੱਚ ਮਾੜੀ ਕਾਰਗੁਜ਼ਾਰੀ ਦਿਖਾਈ ਦਿੱਤੀ। ਇਸ ਤੋਂ ਬਾਅਦ ਉੱਨੀ ਸੌ ਅਠਾਨਵੇਂ ਤੋਂ ਉੱਨੀ ਸੌ ਚਾਰ ਦੀ ਅਟਲ ਬਿਹਾਰੀ ਵਾਜਪਾਈ ਸਰਕਾਰ ਦੌਰਾਨ ਰਾਜ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਵੀ ਰਹੇ। ਡਾਕਟਰ ਮਨਮੋਹਨ ਸਿੰਘ ਦੀ ਜੇ ਆਪਾਂ ਗੱਲ ਕਰੀਏ ਤੇ ਉਹਨਾਂ ਨੇ ਮਤਲਬ ਤੇਰ੍ਹਵੇਂ ਬਤੌਰ ਪ੍ਰਧਾਨ ਮੰਤਰੀ ਹੋਣ ਦਾ ਮਾਣ ਔਰ ਦੂਸਰੇ ਪਾਸੇ ਇੱਕ ਸਿੱਖ ਪ੍ਰਧਾਨ ਮੰਤਰੀ ਹੋਣ ਦਾ ਮਾਣ ਵੀ ਡਾਕਟਰ ਮਨਮੋਹਨ ਸਿੰਘ ਨੂੰ ਹੀ ਜਾਂਦਾ ਹੈ। ਔਰ ਜੇ ਗੱਲ ਕਰੀਏ ਏ ਪੀ ਜੇ ਅਬਦੁਲ ਕਲਾਮ, ਪ੍ਰਤਿਭਾ ਪਾਟਿਲ ਤੇ ਪ੍ਰਣਬ ਮੁਖਰਜੀ, ਇਹ ਮਤਲਬ ਉਹ ਸ਼ਖਸੀਅਤ ਸਨ ਜਿਸ ਦੇ ਦੌਰਾਨ ਰਾਸ਼ਟਰਪਤੀ ਸਨ। ਉਪ ਰਾਸ਼ਟਰਪਤੀ ਭੈਰੋ ਸਿੰਘ ਸ਼ੇਖਾਵਤ, ਮੁਹੰਮਦ ਹਾਮਿਦ ਅੰਸਾਰੀ ਔਰ ਇਸੇ ਤਰ੍ਹਾਂ ਹੀ ਮਤਲਬ ਦਰਜਾ ਬ ਦਰਜਾ ਉਹਨਾਂ ਦੇ ਮੰਤਰੀ ਔਰ ਉਹਨਾਂ ਨੇ ਜਿਸ ਆਧਾਰ ਨੂੰ ਲੈ ਕੇ ਕੰਮ ਕੀਤਾ। ਦੋ ਹਜ਼ਾਰ ਚਾਰ ਵਿੱਚ ਜਦੋਂ ਕਾਂਗਰਸ ਦੀ ਅਗਵਾਈ ਵਾਲੀ ਸੰਯੁਕਤ ਪ੍ਰਗਤੀਸ਼ੀਲ ਗੱਠਜੋੜ ਸੱਤਾ ਵਿੱਚ ਆਈ ਤਾਂ ਇਸ ਦੀ ਚੇਅਰਪਰਸਨ ਸੋਨੀਆ ਗਾਂਧੀ ਨੇ ਅਚਾਨਕ ਪ੍ਰਧਾਨ ਮੰਤਰੀ ਦਾ ਅਹੁਦਾ ਤਿਆਗ ਦਿੱਤਾ ਤੇ ਉਸ ਦੇ ਪਹਿਲੇ ਮੰਤਰਾਲੇ ਤੇ ਰਾਸ਼ਟਰੀ ਖੇਡ ਮਿਸ਼ਨ ਨੂੰ ਵਿਲੱਖਣ ਪਛਾਣ ਅਥਾਰਟੀ, ਪੇਂਡੂ ਰੋਜ਼ਗਾਰ ਗਰੰਟੀ ਸਕੀਮ ਅਤੇ ਸੂਚਨਾ ਦਾ ਅਧਿਕਾਰ ਕਾਨੂੰਨ ਸਮੇਤ ਕਈ ਕਾਨੂੰਨ ਅਤੇ ਪ੍ਰੋਜੈਕਟ ਲਾਗੂ ਕੀਤੇ। ਦੋ ਹਜ਼ਾਰ ਅੱਠ ਵਿੱਚ ਸੰਯੁਕਤ ਰਾਜ ਅਮਰੀਕਾ ਨਾਲ ਇੱਕ ਇਤਿਹਾਸਕ ਸਿਵਲ ਪਰਮਾਣੂ ਸਮਝੌਤੇ ਦੇ ਵਿਰੋਧ ਕਾਰਨ ਖੱਬੇ ਮੋਰਚੇ ਦੀਆਂ ਪਾਰਟੀਆਂ ਵਜੋਂ ਸਮਰਥਨ ਵਾਪਸ ਲੈਣ ਤੋਂ ਬਾਅਦ ਸਰਕਾਰ ਡਿੱਗ ਗਈ। ਦੋਸਤੋ, ਡਾਕਟਰ ਮਨਮੋਹਨ ਸਿੰਘ ਬੇਸ਼ੱਕ ਚੁੱਪ ਤੇ ਖਾਮੋਸ਼ ਰਹਿੰਦੇ ਸੀ, ਪਰ ਉਹਨਾਂ ਦੀ ਚੁੱਪ ਦੇ ਵਿੱਚ ਦੇਸ਼ ਦਾ ਇੱਕ ਬਹੁਤ ਵੱਡਾ ਰਾਜ਼ ਸੀ, ਕਿਉਂਕਿ ਉਹ ਦੇਸ਼ ਦੀ ਤਰੱਕੀ ਨੂੰ ਵੇਖਣਾ ਚਾਹੁੰਦੇ ਸਨ। ਪਰ ਅੱਜ ਦੀਆਂ ਸਰਕਾਰਾਂ ਸ਼ਾਇਦ ਡਾਕਟਰ ਮਨਮੋਹਨ ਸਿੰਘ ਦੀ ਖਾਮੋਸ਼ੀ ਤੋਂ ਜ਼ਿਆਦਾ ਡਰਦੀਆਂ ਸਨ। ਸ਼ਾਇਦ ਇਹੀ ਇੱਕ ਕਾਰਨ ਹੈ ਕਿ ਜੋ ਰਿਸਪੈਕਟ ਉਹਨਾਂ ਨੂੰ ਮਿਲਣੀ ਚਾਹੀਦੀ ਸੀ, ਉਹ ਨਹੀਂ ਮਿਲੀ। ਖੈਰ, ਜ਼ਿੰਦਗੀ ਹੈ, ਇਹ ਦਸਤੂਰ ਚੱਲਦਾ ਹੀ ਰਹਿੰਦਾ ਹੈ। ਡਾਕਟਰ ਮਨਮੋਹਨ ਸਿੰਘ ਨੂੰ ਠੀਕ ਹੈ ਕੁਝ ਰਾਜਨੀਤਿਕ ਪਾਰਟੀਆਂ ਨੇ ਉਹ ਰਿਸਪੈਕਟ ਨਹੀਂ ਦਿੱਤੀ, ਪਰ ਦਿਲਾਂ ਵਿੱਚ ਜੋ ਇੱਜ਼ਤ ਡਾਕਟਰ ਮਨਮੋਹਨ ਸਿੰਘ ਦੀ ਹੈ, ਉਹ ਕੋਈ ਵੀ ਕਿਸੇ ਤੋਂ ਖੋ ਨਹੀਂ ਸਕਦਾ। ਸੋ POSU-NAMA ਚੈਨਲ ਵੱਲੋਂ ਉਹਨਾਂ ਨੂੰ ਇੱਕ ਨਿੱਘੀ ਤੇ ਮਿੱਠੀ ਸ਼ਰਧਾਂਜਲੀ ਹੈ, ਕਿਉਂਕਿ ਇਹਨਾਂ ਦੀ ਰਾਜਨੀਤਿਕ ਸਫ਼ਰ ਤਾਂ ਜਿਹੋ ਜਿਹਾ ਰਿਹਾ, ਇੱਕ ਸ਼ਖਸੀਅਤ ਹੋਣ ਦੇ ਨਾਤੇ ਮੈਂ ਚਾਹੁੰਦਾ ਸੀ ਕਿ ਇਹਨਾਂ ਦੀ ਜ਼ਿੰਦਗੀ ਨੂੰ ਬਿਆਨ ਕੀਤਾ ਜਾਵੇ, ਕਿਉਂਕਿ ਪਾਕਿਸਤਾਨ ਦੀ ਵੰਡ ਤੋਂ ਬਾਅਦ ਜਦੋਂ ਇਹ ਭਾਰਤ ਆਏ ਤਾਂ ਉਸ ਵੇਲੇ ਡਾਕਟਰ ਮਨਮੋਹਨ ਸਿੰਘ ਦੇ ਕੋਲ ਕੁਝ ਨਹੀਂ ਸੀ। ਅੱਜ ਵੀ ਜੋ ਰਿਸਪੈਕਟ ਇਹਨਾਂ ਨੂੰ ਪਾਕਿਸਤਾਨ ਦੇ ਲੋਕ ਦੇ ਰਹੇ ਨੇ, ਅੱਜ ਵੀ ਉਹਨਾਂ ਦੀਆਂ ਵੀਡੀਓਜ਼ ਅਸੀਂ ਸੁਣਦੇ ਹਾਂ। ਖਾਸ ਕਰਕੇ ਜਦੋਂ ਪ੍ਰਧਾਨ ਮੰਤਰੀ ਬਣੇ ਤਾਂ ਪਾਕਿਸਤਾਨ ਦੀ ਸਰਕਾਰ ਨੇ ਬਕਾਇਦਾ ਤੌਰ ਤੇ ਡਾਕਟਰ ਮਨਮੋਹਨ ਸਿੰਘ ਦੇ ਜੱਦੀ ਪਿੰਡ ਨੂੰ ਸਵਰਗ ਬਣਾ ਦਿੱਤਾ। ਲਾਈਟਾਂ, ਸਟਰੀਟ ਲਾਈਟਾਂ, ਉੱਥੇ ਦਾ ਰਹਿਣ ਸਹਿਣ, ਕਲਚਰ, ਸੜਕਾਂ ਜਿਹੜੀਆਂ ਸੀ ਉਹ ਇੰਨੀਆਂ ਸ਼ਾਨਦਾਰ ਔਰ ਕਿਸੇ ਪਾਸੇ ਸੋਲਰ ਸਿਸਟਮ ਲੱਗੇ ਹੋਏ ਹੈ। ਖਾਸ ਕਰਕੇ ਜਿਸ ਜਗ੍ਹਾ, ਜਿਸ ਸਕੂਲ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਪੜ੍ਹਿਆ ਕਰਦੇ ਸੀ, ਉਸ ਸਕੂਲ ਨੂੰ ਵੀ ਬਹੁਤ ਖੂਬਸੂਰਤ ਤਰੀਕੇ ਨਾਲ ਸਜਾਇਆ ਗਿਆ। ਅੱਜ ਵੀ ਉਹਨਾਂ ਦਾ ਰਜਿਸਟਰ ਦੇ ਉੱਪਰ ਨਾਮ ਹੈ, ਜੋ ਅਕਸਰ ਆਪਾਂ ਵੇਖਦੇ ਹਾਂ। ਸੋ ਮਨਮੋਹਨ ਸਿੰਘ ਜੀ, POSU-NAMA ਚੈਨਲ ਵੱਲੋਂ ਤੁਹਾਡੇ ਲਈ ਅਸੀਂ ਇਹੀ ਬੇਨਤੀ, ਅਰਦਾਸ ਅਕਾਲ ਪੁਰਖ ਦੇ ਚਰਨਾਂ 'ਚ ਕਰਦੇ ਹਾਂ ਕਿ ਤੁਸੀਂ ਕਿੱਥੇ ਜਿੱਥੇ ਵੀ ਹੋ, ਪਰਮਾਤਮਾ ਤੁਹਾਨੂੰ ਆਤ ਤੁਹਾਡੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।